ਇਨਕਮ ਟੈਕਸ ਨਹੀਂ ਦੇ ਰਹੇ ਹੋ। ਹਰ ਇਨਸਾਨ ਜਿਹੜਾ ਸੋ ਕੇ ਉੱਠਦਾ ਉਹ ਟੈਕਸ ਪੇਈ ਹੈ। ਦੁੱਧ ਲੈਣ ਗਿਆ, ਉਹਦੇ ਤੇ ਟੈਕਸ, ਸਕੂਟਰ 'ਚ ਤੇਲ ਪਵਾਉਣ ਗਿਆ, ਵਾਹੀਕਲ 'ਚ ਤੇਲ ਪਵਾਉਣ ਗਿਆ, ਉਹਦੇ ਤੇ ਟੈਕਸ, ਰਾਸ਼ਨ ਲੈਣ ਗਿਆ, ਉਹਦੇ ਤੇ ਟੈਕਸ, ਦਵਾਈ ਲੈਣ ਗਿਆ, ਉਹਦੇ ਤੇ ਟੈਕਸ, ਚਿਤਾ ਦੀਆਂ ਲੱਕੜੀਆਂ ਤੱਕ ਲੈਣ ਗਿਆ, ਉਹਦੇ ਤੱਕ ਟੈਕਸ ਆ। ਅੱਜ ਜੰਮਦਾ ਬੱਚਾ ਪੰਜ ਲੱਖ ਦਾ ਕਰਜ਼ਾ ਲੈ ਕੇ ਜੰਮ ਰਿਹਾ ਆ ਤੇ ਜਿਹੜਾ ਮਰ ਰਿਹਾ ਇਨਸਾਨ ਅੱਜ ਦੀ ਡੇਟ 'ਚ ਪੰਜ ਲੱਖ ਦਾ ਕਰਜ਼ਾ ਹੀ ਮਰ ਰਿਹਾ ਆ। ਇਹ ਸਾਰੀਆਂ ਚੀਜ਼ਾਂ ਸਿਸਟਮ ਦੇ ਲਈ ਇਹਨਾਂ ਸਾਰੀਆਂ ਰਵਾਇਤੀ ਪਾਰਟੀਆਂ ਨੂੰ ਬਾਏ ਬਾਏ ਕਰੋ, ਚੇਂਜ ਲੈ ਕੇ ਆਓ ਤੇ ਆਪਣੇ ਤੁਰਹੀ ਵਾਲੇ ਕੈਂਡੀਡੇਟ ਦੇ ਉੱਤੇ ਮੋਹਰ ਲਾਓ, ਕਿਉਂਕਿ ਮੈਂ ਤੁਹਾਡਾ ਆਪਣਾ ਐਲਬਰਟ ਦੂਆ ਤੁਹਾਨੂੰ ਅਪੀਲ ਕਰਦਾ ਕਿ ਇਸ ਦੇ ਉੱਤੇ ਮੋਹਰ ਲਾਣੀ ਹੈ। ਇਲੈਕਸ਼ਨ ਕਮਿਸ਼ਨ ਦੇ ਵੱਲੋਂ ਮੈਨੂੰ ਟਰੰਪਟ ਤੁਰਹੀ ਚੋਣ ਨਿਸ਼ਾਨ ਮਿਲਿਆ ਆ, ਜਿਹੜੀ ਕਿ ਮੈਂ ਕਹਿੰਦਾ ਕਿ ਮੈਂ ਬੜਾ ਸੁਭਾਗਿਆਸ਼ਾਲੀ ਹਾਂ ਕਿ ਇਲੈਕਸ਼ਨ ਕਮਿਸ਼ਨ ਨੇ ਮੈਨੂੰ ਇਹ ਚੋਣ ਨਿਸ਼ਾਨ ਅਲਾਟ ਕਰਕੇ ਇੱਕ ਤਰ੍ਹਾਂ ਆਸ਼ੀਰਵਾਦ ਦਿੱਤਾ ਆ। ਕਿਹੜਾ ਆਸ਼ੀਰਵਾਦ ਦਿੱਤਾ ਹੈ ਕਿ ਬਹਿਰੀਆਂ ਸਰਕਾਰਾਂ ਬਹਿਰੀਆਂ ਸਰਕਾਰਾਂ ਕਿੱਦਾਂ ਹੋ ਜਾਂਦੀਆਂ ਜਦੋਂ ਕਿਸੇ ਭੋਲੇ ਭਾਲੇ ਵੋਟਰਸ ਦੀ ਅਸੀਂ ਇਮੋਸ਼ਨ ਠੱਗ ਕੇ ਲੈ ਜਾਂਦੇ ਹਾਂ ਤਾਂ ਲਿਜਾ ਕੇ ਪਾਰਟੀਆਂ ਦੀ ਝੋਲੀ ਪਾ ਕੇ ਉਸ ਤੋਂ ਬਾਅਦ ਅਸੀਂ ਗੂੰਗੇ ਤੇ ਬੋਲੇ ਹੋ ਜਾਂਦੇ ਹਾਂ। ਨਾ ਜਨਤਾ ਦੀ ਸਾਨੂੰ ਆਵਾਜ਼ ਸੁਣਦੀ ਹੈ ਤੇ ਨਾ ਸਾਡੇ ਮੂੰਹ ਦੇ ਵਿੱਚ ਉਹਨਾਂ ਦੇ ਲਈ ਜੋ ਫਰਜ਼ ਹੁੰਦੇ ਨੇ ਉਹ ਕਾਨੂੰਨ ਬਣਾਉਣ ਦੇ ਲਈ ਸਾਡੀ ਜ਼ਬਾਨ ਨਿਕਲਦੀ ਹੈ। ਅੱਜ ਟਰੰਪਟ ਪ੍ਰਦਾਨ ਕਰਕੇ ਮੇਰੇ ਤੇ ਬਹੁਤ ਹੀ ਵਧੀਆ ਉਹਨਾਂ ਨੇ ਇਲੈਕਸ਼ਨ ਕਮਿਸ਼ਨ ਨੇ ਆਸ਼ੀਸ਼ਿਤ ਗੱਲ ਕੀਤੀ ਹੈ ਤੇ ਮੈਂ ਉਹਨਾਂ ਦਾ ਧੰਨਵਾਦੀ ਹਾਂ। ਇਹਦੇ ਨਾਲ ਇੱਕ ਤਾਂ ਮੈਂ ਵੋਟਰ ਨੂੰ ਜਗਾਊਂਗਾ ਤੇ ਨਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ, ਐਲਬਰਟ ਦੂਆ ਹੀ ਬੋਲ ਰਿਹਾ ਜੀ। ਜੀ ਜੀ, ਹਾਂਜੀ ਹਾਂਜੀ, ਗੁਰਮੇਲ ਸਿੰਘ ਜੀ, ਠੀਕ ਹੈ ਸਰ, ਤੁਸੀਂ ਸੁਣਾਓ। ਸਰ, ਪੰਜਾਬ ਮਾਤਾ ਨਗਰ ਪੱਖੋਵਾਲ ਰੋਡ ਹੈ ਜੀ। ਬਿਲਕੁਲ ਬਿਲਕੁਲ ਠੀਕ ਹੈ ਸਰ, thank you ਜੀ, thank you. ਮੈਂ ਭੇਜ, ਕੋਈ ਗੱਲ ਹੀ ਨਹੀਂ, ਵਰੀ ਨਾ ਕਰੋ। ਓਕੇ, ਅੜਤਾਲੀ ਘੰਟੇ ਦਾ ਟਾਈਮ। ਲਓ ਜੀ, ਇੱਕ ਤਾਂ ਤੁਰਹੀ ਪ੍ਰਦਾਨ ਕਰਤੀ ਉਹਨਾਂ ਨੇ, ਪਤਾ ਨਹੀਂ ਮੈਨੂੰ ਹੀ ਕਰਤੀ ਹੈ ਵੀ ਤੂੰ ਵੀ ਜਾਗਦਾ ਰਹੀਂ, ਕਿਤੇ ਤੂੰ ਨਾ ਸੋ ਜਾਈਂ। ਤੇ ਅੱਜ ਮੈਂ ਜਿੰਨੀਆਂ ਵੀ ਮੀਟਿੰਗਸ ਜਾਂ ਨੁੱਕੜ ਮੀਟਿੰਗਸ ਜਾਂ ਕਿਸੇ ਨੂੰ ਮਿਲਦਾ ਨਾ, ਤੇ ਜਦੋਂ ਮੈਂ ਕਹਿੰਦਾ ਵੀ ਮੇਰਾ ਆਫਿਸ ਦਾ ਟੋਲ ਫ੍ਰੀ ਨੰਬਰ ਜਾਂ ਕੋਈ ਨੰਬਰ ਹੈ, ਤਾਂ ਉਹ ਕਹਿੰਦੇ ਜੀ ਇਹ ਫਿਰ ਤੁਸੀਂ ਰਿਜੈਕਟ ਹੋ। ਇਸ ਲਈ ਪਰਸਨਲ ਨੰਬਰ ਮੈਨੂੰ ਦੇਣਾ ਪੈਂਦਾ। ਹੁਣ ਵੀ ਤੁਹਾਡੇ ਸਾਹਮਣੇ ਉਹਨਾਂ ਨੇ ਪਹਿਲਾਂ ਫੋਨ ਕੀਤਾ, ਫਿਰ ਨਾਂ ਪੁੱਛਿਆ ਤੇ ਜੋ ਉਹਨਾਂ ਦੀ ਮੁਸ਼ਕਲ ਉਹਨਾਂ ਨੇ ਸਾਂਝੀ ਕੀਤੀ ਹੈ। ਤੇ ਬਹੁਤ ਜਣਿਆਂ ਨੇ ਮੈਨੂੰ ਕਿਹਾ ਵੀ ਤੁਹਾਡੇ ਪੀਏ ਹੋਣੇ ਚਾਹੀਦੇ ਨੇ, ਤੇ ਜਿਹੜੇ ਪੀਏ ਹੁੰਦੇ ਆ ਤਾਂ ਫਿਰ ਤੁਹਾਨੂੰ ਪਤਾ ਵੀ ਉਹ ਗੁਰੂ ਗਰੀਬਾਂ ਦਾ, ਜ਼ਰੂਰਤਮੰਦਾਂ ਦਾ ਖੂਨ ਵੀ ਪੀਏ ਹੀ ਹੁੰਦੇ ਆ ਉਹ। ਮੈਨੂੰ ਕਹਿਣਾ ਨਹੀਂ ਚਾਹੀਦਾ, ਪਰ ਮੈਨੂੰ ਨਿਸ਼ਾਨ ਇੱਦਾਂ ਦਾ ਇਲੈਕਸ਼ਨ ਕਮਿਸ਼ਨ ਨੇ ਅਲਾਟ ਕਰਤਾ ਆ। ਮੈਂ ਜਿਵੇਂ ਪਹਿਲਾਂ ਗੱਜਦਾ ਵੱਜਦਾ ਰਿਹਾ ਆ, ਹੁਣ ਇਹ ਟਰੰਪਟ ਨਾਲ ਵੀ ਗੱਜੂਗਾ ਵੱਜੂਗਾ, ਤਾਂ ਕਿ ਵੋਟਰ ਅਵੇਅਰ ਹੋਵੇ ਤੇ ਉਹ ਜਾਣੇ ਕਿ ਸਰਕਾਰਾਂ ਕੁਛ ਨਹੀਂ ਕਰਦੀਆਂ, ਕਰਦਾ ਕੀ ਹੈ ਵੋਟਰ ਦਾ ਜਜ਼ਬਾਤ, ਵੋਟਰ ਦਾ ਹੱਕ। ਅੱਜ ਵੋਟਰ ਨੂੰ ਜਗਾਉਣ ਦੇ ਲਈ, ਉਹਨੂੰ ਸਹੀ ਰਾਹ ਦਿਖਾਉਣ ਦੇ ਲਈ ਮੈਂ ਇਹ ਤੁਰਹੀ ਚੱਕ ਲਈ ਹੈ ਤੇ ਤੁਰਹੀ ਵਜਾ ਕੇ ਤੇ ਸਰਕਾਰਾਂ ਨੂੰ ਮੈਂ ਦੱਸੂਗਾ, ਜਿੰਨੀ ਮਰਜ਼ੀ ਤੁਸੀਂ ਸਰਕਾਰੀ ਤੰਤਰ ਦਾ ਯੂਜ਼ ਕਰ ਲਓ, ਜਿੰਨਾ ਮਰਜ਼ੀ ਤੁਸੀਂ ਸ਼ੜਯੰਤਰ ਰਚ ਲਓ, ਜਿੰਨੇ ਮਰਜ਼ੀ ਤੁਸੀਂ ਗਿਫਟ ਪੈਕੇਜ ਦੇ ਲਓ। ਅੱਜ ਮੇਰੀਆਂ ਭੈਣਾਂ, ਮੇਰੀਆਂ ਮਾਵਾਂ ਮੇਰੇ ਨਾਲ ਨੇ। ਅੱਜ ਤੋਂ ਪਹਿਲਾਂ ਤੁਸੀਂ ਬਹੁਤ ਕਾਨਫਰੰਸਾਂ ਅਟੈਂਡ ਕੀਤੀਆਂ ਹੋਣਗੀਆਂ, ਬਹੁਤ ਪ੍ਰੋਗਰਾਮ ਅਟੈਂਡ ਕੀਤੇ ਹੋਣਗੇ, ਨਾਮਾਂਕਣ ਭਰਨ ਵੀ ਬਹੁਤ ਜਣੇ ਗਏ ਆ। ਜੇ ਇਹਨਾਂ ਦਾ ਐਡਾ ਹੀ ਸਿਸਟਮ ਹੋਵੇ, ਇਹ ਆਮ ਵੋਟਰ ਨੂੰ, ਆਮ ਨਾਗਰਿਕਾਂ ਨੂੰ ਨਾਲ ਕਿਉਂ ਨਹੀਂ ਲੈ ਕੇ ਜਾਂਦੇ? ਇਹਨਾਂ ਨੂੰ ਕਾਹਦੇ ਲਈ ਬਾਹੂਬਲੀ ਨਾਲ ਲਿਜਾਣੇ ਪੈਂਦੇ ਨੇ? ਝੂਠੇ ਜੁਮਲੇ ਦਿਖਾਉਣ ਵਾਲੇ ਕੀ ਕਰ ਰਹੇ ਨੇ, ਇਹ ਤੁਹਾਨੂੰ ਆਪ ਦੇਖਣਾ ਚਾਹੀਦਾ। ਤੇ ਮੈਂ ਚਾਹੁੰਦਾ ਵੀ ਅੱਜ ਰਾਤ ਜਾਂ ਹੁਣ ਤੋਂ ਬਾਅਦ ਸਾਰੇ ਲੁਧਿਆਣੇ ਜ਼ਿਲ੍ਹੇ 'ਚ ਕੀ ਦੁਨੀਆ ਭਰ 'ਚ ਤੁਰੀ ਤੁਰੀ ਹੋ ਜਾਵੇ ਵੀ ਯਾਰ ਐਲਬਰਟ ਦੂਆ ਨੂੰ ਨਿਸ਼ਾਨ ਮਿਲ ਗਿਆ, ਕਿਉਂਕਿ ਝੂਠੇ ਭਰਮ ਇਹਨਾਂ ਨੇ ਫੈਲਾਏ ਹੋਏ ਸੀ। ਅੱਜ ਤੋਂ ਦਸ ਦਿਨ ਪਹਿਲਾਂ ਜਦੋਂ ਜੰਗ ਦਾ ਮਾਹੌਲ ਸੀ, ਉਸ ਟਾਈਮ ਇਹਨਾਂ ਨੇ ਕੀ ਕਹਿ ਦਿੱਤਾ ਕਿ ਐਲਬਰਟ ਦੂਆ ਤਾਂ ਬਹਿ ਗਿਆ ਜੀ, ਉਹਨੇ ਪੈਸੇ ਲੈ ਲਏ ਕਰੋੜਾਂ ਰੁਪਏ, ਉਹ ਬਹਿ ਗਿਆ। ਪਰ ਇਹਨਾਂ ਨੂੰ ਇਹ ਨਹੀਂ ਪਤਾ ਵੀ ਸਾਨੂੰ ਸਭ ਤੋਂ ਪਹਿਲਾਂ ਦੇਸ਼ ਜ਼ਰੂਰੀ ਹੈ, ਇਲੈਕਸ਼ਨ ਜ਼ਰੂਰੀ ਨਹੀਂ ਹੈ। ਸਾਨੂੰ ਸਾਡਾ ਪ੍ਰਾਂਤ ਜ਼ਰੂਰੀ ਹੈ ਪੰਜਾਬ, ਸਾਨੂੰ ਇਲੈਕਸ਼ਨ ਨਹੀਂ ਜ਼ਰੂਰੀ। ਇਸ ਲਈ ਮੈਂ ਆਪਣੇ ਪੰਜਾਬ ਦੀ ਮਿੱਟੀ ਨਾਲ ਜੁੜਿਆ। ਇਹ ਜਿਮਨੀ ਚੋਣ ਹੈ ਤੇ ਜ਼ਮੀਨੀ ਮੁੱਦਿਆਂ ਨੂੰ ਲੈ ਕੇ ਜ਼ਮੀਨੀ ਸੇਵਕ ਤੁਹਾਡੇ ਵਿੱਚ ਹੈ ਤੇ ਮੈਂ ਚਾਹੁੰਦਾ ਕਿ ਇੱਕ ਵਾਰ ਇਹ ਜ਼ਮੀਨੀ ਸੇਵਕ ਨੂੰ ਮੌਕਾ ਦਿਓ, ਕਿਉਂਕਿ ਬਹੁਤ ਲੋਕ ਮੈਨੂੰ ਜਾਣਦੇ ਹੋਣਗੇ, ਬਹੁਤ ਵੋਟਰ ਮੈਨੂੰ ਜਾਣਦੇ ਹੋਣਗੇ, ਪਰ ਬਹੁਤ ਇੱਦਾਂ ਦੇ ਵੀ ਆ ਜਿਨ੍ਹਾਂ ਨੇ ਕਦੀ ਮੇਰਾ ਨਾਂ ਨਹੀਂ ਸੁਣਿਆ ਹੋਊ। ਕਿਉਂ ਨਹੀਂ ਸੁਣਿਆ ਹੋਊ? ਕਿਉਂਕਿ ਉਹ ਵਿਚਾਰੇ ਸਵੇਰੇ ਨਿਕਲਦੇ ਨੇ, ਰਾਤ ਨੂੰ ਵੜਦੇ ਨੇ, ਸਿਰਫ ਇਸੇ ਚੱਕਰ 'ਚ ਘੁੰਮੀ ਜਾਂਦੇ ਆ ਕਿ ਜਾਊਂਗਾ ਕੰਮ 'ਤੇ, ਰੋਟੀ ਖਾਊਂਗਾ ਤੇ ਅੱਗੇ ਕੰਮ ਚੱਲੇਗਾ, ਫੇਰ ਗੱਲ ਆਏਗਾ। ਹੁਣ ਦੁਬਾਰਾ ਮੈਂ ਸਵਾਲ ਕਰਦੀ ਹਾਂ, ਮੈਂ ਛੋਟੀ ਗੱਲ ਕਰੂੰਗਾ। ਸਤਿ ਸ਼੍ਰੀ ਅਕਾਲ ਭਾਜੀ। Thank you, thank you ਭਾਜੀ, thank you. ਤੁਹਾਨੂੰ ਵਧਾਈਆਂ ਆ, ਹਲਕਾ ਤੁਹਾਡਾ ਆ ਇਹ ਤੇ ਨੇਤਾ ਵੀ ਤੁਹਾਡਾ ਹੀ ਆ ਇਹ, ਨੇਤਾ ਸੇਵਕ। Thank you, thank you, thank you ਭਾਜੀ, thank you. ਮੈਂ ਹੈਂਡ ਫਰੀ ਕਰ ਰਿਹਾ ਜਰਾ, ਮੈਂ ਪ੍ਰੈਸ ਕਾਨਫਰੰਸ 'ਚ ਸੀ। ਜੀ ਜੀ
ਸਾਨੂੰ ਉਮੀਦਾਂ ਸਾਰੀਆਂ ਪੂਰੀਆਂ ਕਰੋਗੇ ਜਿਹੜੀਆਂ ਅੱਜ ਤੱਕ ਨਹੀਂ ਹੋਈਆਂ?
ਨਹੀਂ ਨਹੀਂ, ਜ਼ਰੂਰ ਜ਼ਰੂਰ ਹੋਣਗੀਆਂ, ਸਾਰੀਆਂ ਪੂਰੀਆਂ ਹੋਣਗੀਆਂ, ਕਰਨੀਆਂ ਵਾਹਿਗੁਰੂ ਨੇ। ਮੈਂ ਤਾਂ ਕੋਸ਼ਿਸ਼ ਕਰੂੰਗਾ ਕਿ ਤੁਹਾਨੂੰ ਨਾਲ ਰੱਖ ਕੇ ਬੁਲੰਦੀ ਤੱਕ ਪਹੁੰਚਾਊਂਗਾ, ਲੋਕਤੰਤਰ ਦੱਸੂੰਗਾ ਕੀ ਹੈ, ਲੋਕ ਆਵਾਜ਼ ਕੀ ਹੈ। Thank you ਭਾਜੀ, ਮੈਂ ਕਰਦਾ ਕਾਲ। ਜੀ ਜੀ।
ਐਲਬਰਟ ਜੀ, ਲੁਧਿਆਣਾ ਪੱਛਮੀ ਤੁਹਾਡਾ ਹਲਕਾ ਹੈ, ਪੌਣੇ ਦੋ ਲੱਖ ਦੇ ਲਗਭਗ ਵੋਟਰ ਨੇ। ਕੀ ਇਹ ਜੋਸ਼ ਤੇ ਜਜ਼ਬਾ ਹੁਣ ਸ਼ੁਰੂਆਤ 'ਚ ਹੈ ਕਿ ਅਗਲੇ ਪੰਜ ਸਾਲ ਤੱਕ, ਜਿਵੇਂ ਡੇਢ ਸਾਲ ਤੱਕ ਇਲੈਕਸ਼ਨ ਟੈਨਿਓਰ ਪਿਆ, ਤਦ ਤੱਕ ਵੀ ਰਹੂਗਾ?
ਅੜਤਾਲੀ ਸਾਲ ਮੇਰੀ ਉਮਰ ਹੋ ਚੁੱਕੀ ਹੈ ਜੀ। ਇਹ ਜਜ਼ਬਾ ਜੰਮਦੇ ਦਾ ਜਜ਼ਬਾ ਇੱਦਾਂ ਸੀ, ਕਿਰਾਏ 'ਤੇ ਰਹਿੰਦੇ ਸੀ ਮਾਂ ਬਾਪ, ਜੰਮਦੇ ਨੂੰ ਉਹਨਾਂ ਨੂੰ ਪਲਾਟ ਲੈ ਦਿੱਤਾ, ਜੰਮਦੇ ਹੀ ਪਲਾਟ ਲੈ ਤਾ, ਬਿਜ਼ਨਸ ਸੈੱਟ ਹੋ ਗਿਆ। ਦੇਖੋ ਜਜ਼ਬਾ ਕਿੱਡਾ। ਤੇ ਅੱਜ ਖੁਦਾ ਦੀ ਕਿਰਪਾ ਕਿੱਡੀ ਹੈ ਵੀ ਦੁਨੀਆ ਭਰ ਦੇ ਵਿੱਚ ਮੇਰੇ ਬਜ਼ੁਰਗ ਸ਼੍ਰੀ ਅਰਜਨ ਦਾਸ ਦੂਆ ਜੀ ਦਾ, ਮੇਰੀ ਮਾਤਾ ਬਿਮਲਾ ਦੂਆ ਜੀ ਦਾ ਨਾਮ ਹੈ।
ਕਈ ਵਾਰੀ ਬਾਪ ਕਰਕੇ ਨਾਮ ਹੁੰਦਾ, ਕਈ ਵਾਰੀ ਬੱਚਿਆਂ ਕਰਕੇ ਨਾਮ ਹੈ। ਉਹਨਾਂ ਦਾ ਨਾਮ ਹੈ, ਉਹਨਾਂ ਦਾ ਕਰਕੇ ਜ਼ਿਆਦਾ ਨਾਮ ਹੈ, ਥੋੜ੍ਹਾ ਮੇਰਾ ਕਰਕੇ ਨਾਮ ਆ ਵੀ ਇਹ ਉਹਦਾ ਪੁੱਤ ਹੈ। ਅੱਜ ਜਦੋਂ ਮੈਂ ਕਚਹਿਰੀਓਂ ਨਿਕਲਿਆ, ਤੁਹਾਨੂੰ ਦੱਸਣਾ ਚਾਹੁੰਦਾ, ਤੁਰ ਕੇ ਮੈਂ ਪੰਡਤਾਂ ਦੇ ਢਾਬੇ 'ਤੇ ਗਿਆ ਜਿੱਥੇ ਨਿੱਕਾ ਭਾਜੀ ਸੀਗੇ। ਨਿੱਕਾ ਭਾਜੀ ਨੇ ਆਪਣੇ ਵੱਡੇ ਬ੍ਰਦਰ ਜੀ ਨਾਲ ਮੈਨੂੰ ਮਿਲਾਇਆ ਤੇ ਉਹਨਾਂ ਨੇ ਦੱਸਿਆ ਵੀ ਇਹ ਅਰਜਨ ਦਾਸ ਸੂਆ ਦਾ ਬੇਟਾ ਆ, ਤੇ ਉਹਨਾਂ ਨੇ ਉੱਠ ਕੇ ਮੈਨੂੰ ਆਸ਼ੀਰਵਾਦ ਦਿੱਤਾ ਦੋਨਾਂ ਹੱਥਾਂ ਦੇ ਨਾਲ। ਇਸ ਲਈ ਮੈਂ ਜਿਹੜਾ ਜੋਸ਼ ਜਜ਼ਬਾ ਲੈ ਕੇ ਚੱਲਿਆ, ਸ਼ਾਇਦ ਕਬਰਾਂ ਤੱਕ ਵੀ ਇੱਦਾਂ ਹੀ ਜਾਊਗਾ। ਜਦੋਂ ਕਫਨ ਹੋਏ ਉਹਦੇ ਵੀ ਮੈਂ ਲੱਤਾਂ ਨਾ ਮਾਰਾਂ, ਮੈਨੂੰ ਕੱਢ ਦੇ ਯਾਰ ਬਾਹਰ, ਮੈਂ ਦੁਨੀਆ ਦੀ ਸੇਵਾ ਕਰਨੀ ਹੈ।
ਉਹ ਸਰ, ਜੋ ਵੋਟ ਦੀ ਵੋਟ ਪਾਉਣ ਦਾ ਟਾਈਮ ਆਉਂਦਾ ਹੁੰਦਾ ਤਾਂ ਕਈ ਵਾਰ ਲੋਕ ਨਾ ਪਾਰਟੀਆਂ ਨਾਲ ਸੁੱਟਣ ਲੱਗ ਜਾਂਦੇ ਨੇ। ਵੱਡੀਆਂ ਚਾਰ ਪਾਰਟੀਆਂ ਨੇ, ਕਿਹੜੇ ਕਿਹੜੇ ਨਾਮ ਲਈਏ, ਤੁਸੀਂ ਇੰਡੀਪੈਂਡੈਂਟ ਵਾਸਤੇ ਚੋਣ ਮੈਦਾਨ ਦੇ ਵਿੱਚ ਹੋ, ਤੁਹਾਨੂੰ ਕਿਉਂ ਇਲਾਕਾ ਨਿਵਾਸੀ ਵੋਟ ਪਾਉਣ? ਤੁਹਾਡਾ ਅਜਿਹਾ ਪਲੱਸ ਪੁਆਇੰਟ ਦੂਜੀ ਪਾਰਟੀ ਦੇ ਉਮੀਦਵਾਰਾਂ ਦੇ ਮੁਕਾਬਲੇ ਕੀ ਹੋਊਗਾ?
ਮੇਰਾ ਪਲੱਸ ਪੁਆਇੰਟ ਇਹੀ ਹੋਏਗਾ ਜੀ, ਜੋ ਅੱਜ ਤੱਕ ਮੇਰੇ ਤੇ ਗੱਲ ਪਹੁੰਚੀ ਹੈ ਉਹਦਾ ਹੱਲ ਹੋਇਆ ਆ, ਚਾਹੇ ਉਹ ਲੁਧਿਆਣੇ ਦੀ ਐਡਮਿਨਿਸਟ੍ਰੇਸ਼ਨ ਹੋਵੇ, ਚਾਹੇ ਚੰਡੀਗੜ੍ਹ ਦੀ ਸੈਕਟਰੀਏਟ ਹੋਵੇ ਤੇ ਚਾਹੇ ਕੈਪੀਟਲ ਆਫ ਇੰਡੀਆ ਹੋਵੇ, ਦਿੱਲੀ ਹੋਵੇ। ਤੇ ਜਿੱਥੇ ਤੱਕ ਮੈਨੂੰ ਜਾ ਕੇ ਕਿਸੇ ਦਾ ਕੰਮ ਕਰਾਉਣਾ ਪਿਆ, ਮੈਂ ਕੰਮ ਕਰਾਇਆ ਆ। ਕਿਉਂ? ਕਿਉਂਕਿ ਮੈਨੂੰ ਪ੍ਰੈਸ਼ਰ ਹੁੰਦਾ ਵੀ ਮੈਨੂੰ ਉਹਨਾਂ ਨੇ ਕੰਮ ਕਿਹਾ, ਆਸ ਰੱਖ ਕੇ ਆਏ ਆ। ਮੇਰੇ ਬਜ਼ੁਰਗ ਕਹਿੰਦੇ ਹੁੰਦੇ ਸੀ ਅਰਜਨ ਦਾਸ ਫੋਰਮੈਨ ਕਿ ਜੇ ਤੇਰੇ 'ਤੇ ਕੰਮ ਕਰਨ ਦੀ ਸ਼ਮਤਾ ਆ, ਕੰਮ ਕਰਨ ਦੀ ਹਿੰਮਤ ਹੈ, ਤੂੰ ਕਿਸੇ ਨੂੰ ਜੇ ਟਾਲ ਦਿੱਤਾ ਤੇ ਪਰਮਾਤਮਾ ਨੇ ਜਿਹੜੀ ਸ਼ਕਤੀ ਤੇਰੇ 'ਤੇ ਦਿੱਤੀ ਆ, ਜਿਹੜਾ ਆਸ਼ੀਰਵਾਦ ਤੇਰੇ 'ਤੇ ਰੱਖਿਆ, ਉਹ ਚੱਕ ਕੇ ਜਦੇ ਦੂਜੇ 'ਤੇ ਰੱਖ ਦੇਣਾ ਆ। ਇਸ ਲਈ ਇਹ ਕੰਮ ਨਾ ਕਰੀ। ਮੈਨੂੰ ਵੀ ਸੇਵਾ ਕਰਨ ਦੇ ਵਿੱਚ ਬਹੁਤ ਮਜ਼ਾ ਆਉਂਦਾ ਹੈ, ਬਹੁਤ ਅੱਛਾ ਲੱਗਦਾ ਹੈ। ਇਸੇ ਕਰਕੇ ਮੈਂ ਉਹ ਸੇਵਕ ਬਣਿਆ ਰਹੂੰਗਾ ਤੇ ਸੇਵਾ ਕਰਦਾ ਰਹੂੰਗਾ।
ਯਾਨੀ ਆਉਣ ਵਾਲੇ ਸਮੇਂ 'ਚ ਕਹਿਣੀ ਕਥਨੀ ਕਰਨੀ 'ਚ ਥੋੜਾ ਫਰਕ ਨਹੀਂ ਹੋਣਾ।
ਪਹਿਲਾਂ ਫਰਕ ਹੋਇਆ ਨਹੀਂ ਤਾਂ ਹੁਣ ਫਰਕ ਹੋਣਾ ਨਹੀਂ ਹੈ। Hello, thank you, thank you ਭਾਜੀ। ਮੈਂ ਕਾਨਫਰੰਸ 'ਚ ਆ, ਮੈਂ ਪੰਜ ਦਸ ਮਿੰਟ 'ਚ ਬੈਕ ਕਾਲ ਕਰਾਂ। ਤੁਰੀ ਤੁਰੀ ਟਰੰਪਟ ਜੀ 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 ਪੂਰਾ ਧਿਆਨ ਰਹੇਗਾ ਜੀ। Thank you ਜੀ ਜੀ ਧੰਨਵਾਦ ਹੈ ਜੀ। ਬਸ ਤੱਕ ਪਹੁੰਚ ਗਿਆ ਨਾ ਤਾਂ ਵੋਟ ਇਹਨੂੰ ਹੀ ਪੈਣੀ। ਕਿਹਨੂੰ ਪੈਣੀ? ਦਿਮਾਗ 'ਚ ਕੱਢਣਾ ਪੈਂਦਾ ਵੀ ਪੰਜਾ ਖੂਨੀ ਹੈ ਤੇ ਕਮਲ ਤਾਂ ਕੱਢ ਹੀ ਕਿੱਚੜ 'ਚੋਂ ਲਿਆਏ ਆ। ਹੂੰ ਤੇ ਬਾਕੀ ਹੁਣ ਮੈਂ ਕੀ ਕਹਾਂ ਵੀ ਤੱਕੜੀ ਤੁਹਾਨੂੰ ਪਤਾ ਹੀ ਹੈ ਕੀ ਤੋਲੀ ਜਾਂਦੀ ਆ। ਕਰ ਰਹੇ ਹੋ ਨਾ ਰਿਕਾਰਡ, ਕਰਨਾ ਚਾਹੀਦਾ ਕਿਤੇ। ਹੋਰ ਜ਼ਿਆਦਾ ਕੁਛ ਨਹੀਂ, ਝਾੜੂ ਸਫਾਈ ਲਈ ਕਰਪਸ਼ਨ ਸਾਫ਼ ਕਰਨ ਨਹੀਂ ਲਿਆਏ, ਸਾਡੀਆਂ ਜੇਬਾਂ ਤੇ ਸਾਡੇ ਘਰਾਂ 'ਚ ਫੇਰਨ ਲਈ ਲਿਆਏ ਆ। ਅੱਜ ਝਾੜੂ ਦਾ ਮੈਂ ਤੁਹਾਨੂੰ ਦੱਸਤਾ ਕੀ ਚੋਣ ਨਿਸ਼ਾਨ ਦਾ ਉਹਨਾਂ ਨੇ ਕੀਤਾ ਵੀ ਇੱਦਾਂ ਦਾ ਹੁੰਝਾ ਫੇਰਿਆ, ਗਲੀ 'ਚੋਂ ਜਾਂਦੇ ਗਹਿਣੇ ਗਾਇਬ ਹੋ ਜਾਂਦੇ, ਸੜਕ 'ਤੇ ਖੜ੍ਹੀਆਂ ਗੱਡੀਆਂ ਗਾਇਬ ਹੋ ਜਾਂਦੀਆਂ, ਬੈਂਕ 'ਚੋਂ ਪੈਸੇ ਗਾਇਬ ਹੋ ਜਾਂਦੇ। ਕਿਆ ਝਾੜੂ ਦਾ ਕਮਾਲ ਹੈ, ਜਾਦੂ ਵਾਲਾ ਝਾੜੂ। ਅੱਗੇ ਬੱਚੇ ਕਹਿੰਦੇ ਹੁੰਦੇ ਸੀ ਸਾਨੂੰ ਅਲਾਦੀਨ ਦਾ ਜਿੰਨ ਮਿਲ ਜਾਵੇ, ਹੁਣ ਬੱਚੇ ਪਤਾ ਕੀ ਕਹਿੰਦੇ ਆ, ਸਾਨੂੰ ਝਾੜੂ ਮਿਲ ਜਾਵੇ।
ਸਾਨੂੰ ਝਾੜੂ ਮਿਲ ਜਾਵੇ, ਝਾੜੂ ਵਾਲੇ ਨਾ ਮਿਲਣ, ਝਾੜੂ ਇਹ ਮਿਲ ਜਾਵੇ। ਇਸ ਲਈ ਭਾਜੀ ਇਹ ਜਿਹੜੀ ਸੂਹੀ ਮਿਲੀ ਆ, ਮੈਂ ਅੱਜ ਆਪਣੇ ਲੁਧਿਆਣੇ ਸ਼ਹਿਰ ਦੇ ਵੈਸਟ ਕੌਂਸਟੀਚੁਐਂਸੀ ਦੇ ਵੋਟਰਸ ਨੂੰ, ਜਿਹੜੇ ਪੜ੍ਹੇ ਲਿਖੇ ਨੇ, ਸਮਝਦਾਰ ਨੇ ਤੇ ਆਪਣੇ ਹੱਕਾਂ ਦੀ ਰਾਖੀ ਕਰਨ ਜਾਣਦੇ ਨੇ, ਉਹਨਾਂ ਨੂੰ ਇੱਕ ਅਪੀਲ ਕਰੂੰਗਾ ਕਿ ਇੱਕ ਚੇਂਜ ਲੈ ਕੇ ਆਓ। ਇਹ ਲੁਧਿਆਣਾ ਜ਼ਿਲ੍ਹਾ ਆ, ਇਹ ਕੀ ਆ, ਮੈਨਚੈਸਟਰ ਆਫ ਪੰਜਾਬ। ਇੱਕ ਚੇਂਜ ਲੈ ਕੇ ਆਓ ਤਾਂ ਕਿ ਅਨਪਲੈਨਡ ਓਵਰਬ੍ਰਿਜ ਨਾ ਦਿਖਣ, ਅਨਪਲੈਨਡ ਅੰਡਰਪਾਸ ਨਾ ਦਿਖਣ, ਅਨਪਲੈਨਡ ਸਿਟੀ ਦੀ ਡਿਵੈਲਪਮੈਂਟ ਨਾ ਦਿਖੇ। ਅੱਜ ਸਮਾਰਟ ਸਿਟੀ ਦੇ ਨਾਂ ਦੇ ਵਿੱਚ ਹਜ਼ਾਰਾਂ ਸੈਂਕੜਿਆਂ ਕਰੋੜਾਂ ਦੇ ਘਪਲੇ ਹੋ ਗਏ ਨੇ। ਤਾਜ਼ੀ ਖਬਰ ਚੱਲਦੀ ਹੈ, ਕਾਰਪੋਰੇਸ਼ਨ ਦਾ ਕਵਰ ਅੰਦਰ ਹੈ, ਉਹ ਕਿਤੇ ਨਾ ਕਿਤੇ ਹਦਾਇਤਾਂ ਹੋ ਜਾਂਦੀਆਂ, ਮੰਤਰੀ ਦਾ ਨਾਂ ਲਈ। ਉਹਨੇ ਦਵਾ ਦਵ ਕਹਿ ਦਿੱਤਾ ਕਿ ਨੱਬੇ ਲੱਖ ਮੈਂ ਉਹਦੇ ਨਾਂ ਤੇ ਲਿਆ ਸੀਗਾ ਜੀ, ਆਪਣੇ ਕਮਿਸ਼ਨਰ ਦੇ ਨਾਂ ਤੇ ਡਿੱਚਵਾਲ। ਇਹ ਦੇਖੋ ਵੀ ਸਾਡੇ ਪੈਸਿਆਂ ਨੂੰ ਕਿੱਦਾਂ ਝਟਕਾ ਦਿੰਦੇ ਆ।